ਲਓ ਜੀ, ਅੱਜ ਆਪਣੀ ਦੁਕਾਨ ਦੀ ਸੀਗੀ ਓਪਨਿੰਗ ਤੇ ਗੁਰੂ ਸਾਹਿਬ ਨੇ ਆਉਣਾ ਸੀ ਆਪਣੀ ਦੁਕਾਨ ਤੇ ਚਰਨ ਪਾਉਣ, ਤੇ ਉਸ ਤੋਂ ਪਹਿਲਾਂ ਦਇਆ ਕੀਤੀ ਸਤਿਗੁਰਾਂ ਨੇ ਤੇ ਆਪਾਂ ਨੂੰ ਸਮਝ ਬਖਸ਼ੀ ਤੇ ਆਪਾਂ nishansahib ਝੁਲਾਉਣ ਦੀ ਸੋਚੀ ਦੁਕਾਨ ਦੇ ਉੱਪਰ, ਕਿਉਂਕਿ ਜਿੱਥੇ ਵੀ ਦੁਨੀਆ ਵਿੱਚ sikh ਵਸਦਾ ਉਹ ਹਮੇਸ਼ਾ ਕਹਿੰਦਾ ਝੂਲਤੇ ਨਿਸ਼ਾਨ ਰਹਿਣ ਪੰਥ ਮਾਹਾਰਾਜ ਕੇ। ਤੇ ਇਹ ਦੁਕਾਨ ਸੀ ਮਹਾਰਾਜ ਦੀ ਬਖਸ਼ਿਸ਼। ਵੀਰ ਕਮਲਜੀਤ ਸਿੰਘ, ਹਰਦੀਪ ਸਿੰਘ, ਸਤਵੀਰ ਸਿੰਘ ਸਾਰੇ ਰਲ ਮਿਲ ਕੇ ਕਰਾਇਆ ਇਸ਼ਨਾਨ ਤੇ ਚੋਲਾ ਲੈ ਆਂਦਾ ਜੀ nishansahib ਦਾ ਨੀਲਾ। ਸਨੀ ਬਾਈ ਤੇ ਬਾਪੂ ਜੀ ਵੀ ਨਾਲ ਸੇਵਾ ਲੱਗੇ ਸੀ ਕਰਨ। ਲਓ ਜੀ, ਨੀਲਾ nishansahib ਦਾ ਚੋਲਾ ਪਾਇਆ ਤੇ ਨਾਲ ਤਣੀਆਂ ਬੰਨ੍ਹ ਕੇ ਪੁਰਾਤਨ nishansahib ਕਢਾਈ ਵਾਲਾ ਲੈ ਕੇ ਲੁਧਿਆਣਿਓਂ ਜਾ ਕੇ, ਬਹੁਤ ਵਧੀਆ nishansahib ਸੀ। ਤੇ ਇਹ ਮਿਲਦਾ ਜੀ ਵੱਖਰਾ ਵੱਖਰਾ, ਚੋਲਾ ਵੱਖਰਾ ਤੇ nishansahib ਦਾ ਫਰਲਾ ਵੱਖਰਾ। ਤੇ ਸਤਵੀਰ ਸਿੰਘ ਨੇ ਫਰਲਾ ਬੰਨ੍ਹਿਆ nishansahib ਦੇ ਨਾਲ, ਬਹੁਤ ਸੋਹਣਾ ਕੇਸਰੀ ਰੰਗ ਦੀ ਕਢਾਈ ਕੀਤੀ ਹੋਈ ਸੀ ਨੀਲੇ nishansahib ਤੇ, ਤੇ ਤਣੀਆਂ ਬੰਨ੍ਹ ਕੇ ਚੰਗੀ ਤਰ੍ਹਾਂ ਆਪਾਂ ਕੀਤੀ ਸੇਵਾ। ਤੇ ਫੇਰ ਜੀ ਉਸ ਤੋਂ ਬਾਅਦ ਕੇਸਰੀ ਰੰਗ ਦਾ ਜਿਹੜਾ ਕਮਰ ਕੱਸਾ ਕੀਤਾ ਵੀਰ ਹਰਦੀਪ ਸਿੰਘ ਨੇ, ਕਿਆ ਬਾਤਾਂ ਨੇ। ਸਰਦਾਰ ਅੰਕਲ ਅਵਤਾਰ ਸਿੰਘ ਤਾਰੀ ਜੈਲਦਾਰ ਸਾਹਿਬ ਵੀ ਪਹੁੰਚੇ ਹੋਏ ਸੀ ਨਾਲ, ਅੰਕਲ ਜੀ ਨੇ ਕਰਾਈ ਸੇਵਾ nishansahib ਦੀ। ਤੇ ਆਪਾਂ ਪੱਕਾ ਪੈਪ ਫਿੱਟ ਕੀਤਾ ਸੀ nishansahib, ਉਹਦੇ ਵਿੱਚ ਜਦੋਂ ਕੀਤਾ ਫਿੱਟ ਤੇ ਕਿਆ ਲਹਿਰਾ ਰਿਹਾ ਸੀ, ਝੂਲਤੇ ਨਿਸ਼ਾਨ ਰਹਿਣ ਪੰਥ ਮਾਹਾਰਾਜ ਕੇ। ਸਤਿਗੁਰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖਣ। ਬਹੁਤ ਸੋਹਣਾ ਲੱਗ ਰਿਹਾ ਸੀ nishansahib. ਤੇ ਦਸ ਫੁੱਟ ਦਾ nishansahib ਇਹ ਲਾਇਆ ਆਪਾਂ ਆਪਣੇ ਦੁਕਾਨ ਦੇ ਉੱਪਰ ਤੇ ਮਹਾਰਾਜ ਦੀ ਦਿੱਤੀ ਜਗ੍ਹਾ ਜੀ ਕਿਰਪਾ ਬਣਾਈ ਰੱਖਣ। nishansahib ਚੜ੍ਹ ਗਿਆ, ਸਾਰਿਆਂ ਨੇ ਕੀਤਾ ਨਮਸਕਾਰ।